ਸਾਡੇ ਚੋਂ ਮੈਜੋਰਟੀ ਲੋਕਾਂ ਦਾ ਨਾ ਇੱਕ ਸੁਪਨਾ ਹੁੰਦਾ ਵੀ ਘਰੇ ਬੈਠੇ ਬੈਠੇ ਚਾਲੀ ਪੰਜਾਹ ਹਜ਼ਾਰ ਰੁਪਏ ਮਹੀਨਾ ਆਉਣ ਲੱਗ ਜੇ ਨਾ, ਤਾਂ ਜ਼ਿੰਦਗੀ ਸਫਲ ਹੈ। ਤੇ passive income ਦਾ ਨਾਮ ਸੁਣਦੇ ਦਿਮਾਗ 'ਚ ਆਉਂਦਾ ਵੀ ਯਾਰ, ਇਹਦੇ ਲਈ ਤਾਂ ਫਿਰ ਥੋੜ੍ਹਾ ਬਹੁਤਾ ਰਿਸਕ ਵੀ ਲੈਣਾ ਪਏਗਾ। ਪਰ ਕੀ ਹੋਏਗਾ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਘਰੇ ਬੈਠੇ ਬੈਠੇ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਇਨਕਮ ਜਨਰੇਟ ਕਰ ਸਕਦੇ ਹੋ, passive income ਜਨਰੇਟ ਕਰ ਸਕਦੇ ਹੋ, ਉਹ ਵੀ ਬਿਨਾਂ ਕਿਸੇ ਰਿਸਕ ਦੇ? ਸਹੀ ਦੱਸਾਂ ਤਾਂ ਇਹ ਪੰਜਾਂ 'ਚੋਂ ਦੋ ਦੇ ਵਿੱਚ ਥੋੜ੍ਹਾ ਜਿਹਾ ਰਿਸਕ ਹੈਗਾ, ਬਾਕੀ ਦੇ ਜਿਹੜੇ ਤਿੰਨ ਆ ਉਹ ਟੋਟਲੀ ਰਿਸਕ ਫ੍ਰੀ ਨੇ। ਤੇ ਇਹਦੇ ਵਿੱਚੋਂ ਸਭ ਤੋਂ ਪਹਿਲੀ ਸਕੀਮ ਹੈ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ। ਇਹ ਸਕੀਮ ਸੌ ਪਰਸੈਂਟ ਗਵਰਨਮੈਂਟ ਬੈਕਡ ਸਕੀਮ ਹੈ, ਮਤਲਬ ਕਿ ਜ਼ੀਰੋ ਰਿਸਕ। ਇਸ ਸਕੀਮ ਦੇ ਵਿੱਚ ਤੁਸੀਂ ਮੈਕਸਿਮਮ ਤੀਹ ਲੱਖ ਰੁਪਏ ਇਨਵੈਸਟ ਕਰ ਸਕਦੇ ਹੋ ਤੇ ਕਰੰਟਲੀ ਇਸ ਸਕੀਮ ਦੇ ਵਿੱਚ ਤੁਹਾਨੂੰ ਅੱਠ ਪੁਆਇੰਟ ਦੋ ਪਰਸੈਂਟ ਦੇ ਹਿਸਾਬ ਨਾਲ ਇੰਟਰਸਟ ਮਿਲ ਰਿਹਾ ਹੈ। ਵੈਸੇ ਤੁਸੀਂ ਇਸ ਸਕੀਮ ਦੇ ਵਿੱਚ ਪੰਜ ਸਾਲ ਲਈ ਇਨਵੈਸਟ ਕਰ ਸਕਦੇ ਹੋ, ਬਟ ਤਿੰਨ ਸਾਲ ਲਈ ਐਕਸਟੈਂਡ ਕੀਤਾ ਜਾ ਸਕਦਾ, ਮਤਲਬ ਕਿ ਟੋਟਲ ਅੱਠ ਸਾਲ ਲਈ ਇਨਵੈਸਟ ਕਰ ਸਕਦੇ ਹੋ। ਇਹਦੇ ਵਿੱਚ ਇੰਟਰਸਟ ਤੁਹਾਨੂੰ ਹਰ ਕੁਆਟਰ ਮਿਲਦਾ ਹੈ ਤੇ ਇਸ ਸਕੀਮ ਦਾ ਜੋ ਇੰਟਰਸਟ ਹੈ ਉਹ ਗਵਰਨਮੈਂਟ ਦੁਆਰਾ ਹਰ ਤਿੰਨ ਮਹੀਨੇ ਬਾਅਦ ਰਿਵਾਈਜ਼ਡ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਇਸ ਸਕੀਮ ਦੇ ਵਿੱਚ ਤੁਸੀਂ ਕਿੰਨੀ ਮੰਥਲੀ ਇਨਕਮ ਪੈਸਿਵਲੀ ਜਨਰੇਟ ਕਰ ਸਕਦੇ ਹੋ। ਸੋ ਇਹ ਵਾਲੀ ਜਿਹੜੀ ਸਕੀਮ ਹੈ, ਇਹ ਸਪੈਸੀਫਿਕਲੀ ਸੱਠ ਪਲੱਸ ਲੋਕਾਂ ਦੇ ਲਈ ਹੈ, ਜੋ ਕਿ ਮੈਕਸਿਮਮ ਤੀਹ ਲੱਖ ਰੁਪਏ ਪਰ ਪਰਸਨ ਇਹਦੇ ਵਿੱਚ ਇਨਵੈਸਟ ਕਰ ਸਕਦੇ ਆ। ਸੋ ਜੇਕਰ ਕੋਈ ਸੱਠ ਪਲੱਸ ਕਪਲ ਹੈ ਤਾਂ ਉਹ ਸੱਠ ਲੱਖ ਰੁਪਏ ਇਨਵੈਸਟ ਕਰ ਸਕਦਾ ਹੈ ਤੇ ਜੇਕਰ ਤੁਸੀਂ ਤੀਹ ਲੱਖ ਰੁਪਏ ਇਨਵੈਸਟ ਕਰ ਸਕਦੇ ਹੋ ਤਾਂ ਤੁਹਾਨੂੰ ਕੁਆਟਰ ਦਾ ਇਕਾਹਠ ਹਜ਼ਾਰ ਪੰਜ ਸੌ ਰੁਪਏ ਐਜ਼ ਅ ਇੰਟਰਸਟ ਮਿਲੇਗਾ, ਮਤਲਬ ਕਿ ਮਹੀਨੇ ਦਾ ਵੀਹ ਹਜ਼ਾਰ ਪੰਜ ਸੌ ਰੁਪਏ ਹੋ ਗਿਆ। ਸੋ ਜੇਕਰ ਕੋਈ ਕਪਲ ਤੀਹ ਤੀਹ ਲੱਖ ਰੁਪਏ ਇਨਵੈਸਟ ਕਰਦਾ ਤਾਂ ਉਹਦੀ ਮੰਥਲੀ ਜੋ passive income ਹੈ ਉਹ ਇਕਤਾਲੀ ਹਜ਼ਾਰ ਰੁਪਏ ਹੋਊਗੀ ਤੇ ਉਹ ਵੀ ਬਿਲਕੁਲ ਰਿਸਕ ਫ੍ਰੀ। ਤੇ ਇਸ ਸਕੀਮ ਦਾ ਇੱਕ ਹੋਰ ਫਾਇਦਾ ਹੈ ਕਿ ਇਸ ਸਕੀਮ ਦੇ ਵਿੱਚ ਤੁਸੀਂ ਟੈਕਸ ਡਿਡਕਸ਼ਨ ਵੀ ਲੈ ਸਕਦੇ ਹੋ ਵੀ ਡੇਢ ਲੱਖ ਰੁਪਏ ਤੱਕ ਅੰਡਰ ਸੈਕਸ਼ਨ ਏਟੀ ਸੀ। ਹੁਣ ਇਹ ਤਾਂ ਗੱਲ ਹੋ ਗਈ ਸੀਨੀਅਰ ਸਿਟੀਜ਼ਨ ਦੀ, ਜਿਨ੍ਹਾਂ ਕੋਲ ਇੱਕ ਕਾਰਪਸ ਅਮਾਉਂਟ ਹੈ, ਤੇ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਕਿ ਹਰ ਇੱਕ ਬੰਦੇ ਕੋਲੇ ਇੰਨਾ ਕਾਰਪਸ ਅਮਾਉਂਟ ਨਹੀਂ ਹੁੰਦਾ, ਤਾਂ ਜਿਹੜੇ ਬਾਕੀ ਦੇ ਲੋਕ ਹੈ ਉਹਨਾਂ ਲਈ ਵੀ ਸਾਡੇ ਕੋਲੇ ਆਪਸ਼ਨਸ ਹੈਗੇ ਆ। ਤਾਂ ਇਦਾਂ ਦੇ ਕੇਸ ਦੇ ਵਿੱਚ ਤੁਸੀਂ ਐਨੂਇਟੀ ਸਕੀਮ ਦੇ ਨਾਲ ਜਾ ਸਕਦੇ ਹੋ। ਐਨੂਇਟੀ ਸਕੀਮ ਦੇ ਵਿੱਚ ਤੁਸੀਂ ਵੀਹ ਪੱਚੀ ਲੱਖ ਦੇ ਕਾਰਪਸ ਦੇ ਨਾਲ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਇਨਕਮ ਈਜ਼ੀਲੀ ਜਨਰੇਟ ਕਰ ਸਕਦੇ ਹੋ। ਤੇ ਹਾਂ, ਇਹ ਜਿਹੜੀ ਐਨੂਇਟੀ ਸਕੀਮਸ ਹੁੰਦੀਆਂ ਨੇ, ਇਹ ਵੀ ਕੰਪਲੀਟਲੀ ਰਿਸਕ ਫ੍ਰੀ ਨੇ। ਪਹਿਲਾਂ ਆਪਾਂ ਪ੍ਰੈਕਟੀਕਲੀ ਇਹ ਦੇਖ ਲੈਣਾ ਵੀ ਇਸ ਐਨੂਇਟੀ ਸਕੀਮ ਦੇ ਵਿੱਚ ਤੁਸੀਂ ਕਿੰਨਾ ਕਮਾ ਸਕਦੇ ਹੋ। ਇਹ ਜਿਹੜਾ ਕੈਲਕੂਲੇਟਰ ਹੈ, ਅਸੀਂ ਸੇਬੀ ਦੀ ਵੈਬਸਾਈਟ ਤੋਂ ਲਿਆ। ਇਹਦੇ ਵਿੱਚ ਜੇਕਰ ਤੁਸੀਂ ਵੀਹ ਲੱਖ ਦਾ ਕਾਰਪਸ ਇਨਵੈਸਟ ਕਰਦੇ ਹੋ ਇਨੀਸ਼ੀਅਲੀ ਤਾਂ ਅੱਠ ਪਰਸੈਂਟ ਦੇ ਰਿਟਰਨ ਦੇ ਹਿਸਾਬ ਨਾਲ ਤੁਹਾਨੂੰ ਅਪਰੋਕਸੀਮੇਟਲੀ ਪੰਜ ਲੱਖ ਸੱਠ ਹਜ਼ਾਰ ਰੁਪਏ ਸਾਲ ਦਾ ਮਿਲਦਾ ਹੈ, ਜੋ ਕਿ ਰਫਲੀ ਮਹੀਨੇ ਦਾ ਸੰਤਾਲੀ ਹਜ਼ਾਰ ਰੁਪਏ ਹੋ ਗਿਆ। ਮਤਲਬ ਇਹ ਤੁਹਾਡੀ ਮੰਥਲੀ ਇਨਕਮ ਰਹੇਗੀ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਯਾਰ, ਪਿਛਲੀ ਇਨਕਮ ਦੇ ਵਿੱਚ ਸਾਨੂੰ ਇੰਨਾ ਜ਼ਿਆਦਾ, ਮਤਲਬ ਕਿ ਤੀਹ ਤੀਹ ਲੱਖ ਰੁਪਏ ਇਨਵੈਸਟ ਕਰਨਾ ਪੈ ਰਿਹਾ ਸੀ ਉਨੀ ਇਨਕਮ ਲੈਣ ਦੇ ਲਈ, ਇੱਥੇ ਸਿਰਫ ਵੀਹ ਲੱਖ ਦੇ ਵਿੱਚ ਹੀ ਸਾਨੂੰ ਇੰਨੀ ਜ਼ਿਆਦਾ ਇਨਕਮ ਮਿਲ ਰਹੀ ਹੈ, ਮਤਲਬ ਇਦਾਂ ਦਾ ਕੀ ਖਾਸ ਹੈ ਇਸ ਸਕੀਮ ਦੇ ਵਿੱਚ? ਤਾਂ ਜਿਹੜੀ ਪਿਛਲੀ ਸਕੀਮ ਸੀ ਉਹਦੇ ਵਿੱਚ ਤੁਹਾਨੂੰ ਇਨਕਮ ਦੇ ਰੂਪ ਦੇ ਵਿੱਚ ਸਿਰਫ ਮੰਥਲੀ ਇੰਟਰਸਟ ਮਿਲ ਰਿਹਾ ਸੀ, ਪਰ ਇਸ ਸਕੀਮ ਦੇ ਵਿੱਚ ਤੁਹਾਨੂੰ ਮੰਥਲੀ ਇੰਟਰਸਟ ਦੇ ਨਾਲ ਨਾਲ ਤੁਹਾਡਾ ਪ੍ਰਿੰਸੀਪਲ ਵੀ ਵਾਪਸ ਮਿਲਦਾ ਹੈ। ਉਸ ਸਕੀਮ ਦੇ ਵਿੱਚ ਤੁਹਾਨੂੰ ਪੰਜ ਸਾਲ ਬਾਅਦ ਤੁਹਾਡਾ ਇੱਕ ਕਾਰਪਸ ਅਮਾਉਂਟ ਤੁਹਾਨੂੰ ਵਾਪਸ ਮਿਲ ਜਾਂਦਾ, ਪਰ ਇਸ ਸਕੀਮ ਦੇ ਵਿੱਚ ਉਹ ਕਾਰਪਸ ਨਹੀਂ ਮਿਲਦਾ, ਕਿਉਂਕਿ ਤੁਹਾਡਾ ਪ੍ਰਿੰਸੀਪਲ ਅਮਾਉਂਟ ਡਿਵਾਈਡ ਹੋ ਕੇ ਤੁਹਾਡੀਆਂ ਮੰਥਲੀ passive income ਦੇ ਰੂਪ ਦੇ ਵਿੱਚ ਤੁਹਾਨੂੰ ਮਿਲਦਾ ਹੈ। ਤੇ ਜੇਕਰ ਤੀਸਰੀ ਸਕੀਮ ਦੀ ਗੱਲ ਕਰੀਏ ਤਾਂ ਉਹ ਹੈ post office M I S scheme. ਹੁਣ ਕਿਉਂਕਿ ਇਸ ਸਕੀਮ ਦੇ ਵਿੱਚ ਰਿਸਕ ਬਿਲਕੁਲ ਜ਼ੀਰੋ ਹੈ, ਤਾਂ ਇਹਦੇ ਫਿਰ ਰਿਟਰਨਸ ਵੀ ਕੋਈ ਬਹੁਤੇ ਜ਼ਿਆਦਾ ਨਹੀਂ ਮਿਲਣਗੇ। Post office M I S scheme ਇੱਕ ਸੇਵਿੰਗ ਸਕੀਮ ਹੈ ਜੋ ਕਿ ਇਨਡਾਇਰੈਕਟਲੀ ਗਵਰਨਮੈਂਟ ਆਫ ਇੰਡੀਆ ਦੁਆਰਾ ਰਨ ਕੀਤੀ ਜਾਂਦੀ ਹੈ, ਜਿਹਦੇ 'ਚ ਕਿ ਕਰੰਟਲੀ ਸੱਤ ਪੁਆਇੰਟ ਚਾਰ ਪਰਸੈਂਟ ਦਾ ਪਰ ਐਨਮ ਇੰਟਰਸਟ ਮਿਲਦਾ ਹੈ, ਪਰ ਇੰਟਰਸਟ ਹਰ ਕੁਆਟਰ ਗਵਰਨਮੈਂਟ ਦੁਆਰਾ ਰਿਵਾਈਜ਼ ਕੀਤਾ ਜਾਂਦਾ ਹੈ। ਜੇਕਰ ਇਸ ਸਕੀਮ ਦੀ ਲਿਮਿਟੇਸ਼ਨਸ ਦੀ ਗੱਲ ਕਰੀਏ ਤਾਂ ਤੁਸੀਂ ਨੌਂ ਲੱਖ ਰੁਪਏ ਇੱਕ ਸਿੰਗਲ ਅਕਾਊਂਟ ਦੇ ਵਿੱਚ ਇਨਵੈਸਟ ਕਰ ਸਕਦੇ ਹੋ ਤੇ ਜੇਕਰ ਜੁਆਇੰਟ ਅਕਾਊਂਟ ਹੈ ਤਾਂ ਪੰਦਰਾਂ ਲੱਖ ਰੁਪਏ ਇਨਵੈਸਟ ਕਰ ਸਕਦੇ ਹੋ। ਇੱਕ ਸਾਲ ਪਹਿਲਾਂ ਸਾਢੇ ਚਾਰ ਲੱਖ ਰੁਪਏ ਲਿਮਿਟ ਸੀ ਇੱਕ ਸਿੰਗਲ ਅਕਾਊਂਟ ਦੀ ਤੇ ਨੌਂ ਲੱਖ ਰੁਪਏ ਜੁਆਇੰਟ ਅਕਾਊਂਟ ਦੀ ਲਿਮਿਟ ਸੀ, ਬਟ ਬਾਅਦ ਦੇ ਵਿੱਚ ਇਹ ਲਿਮਿਟਸ ਇਨਕਰੀਜ਼ ਹੋ ਗਈਆਂ ਸੀ। ਤੇ ਇਸ ਸਕੀਮ ਦੇ ਲੌਕ ਇਨ ਪੀਰੀਅਡ ਦੀ ਗੱਲ ਕਰੀਏ ਤਾਂ ਉਹ ਪੰਜ ਸਾਲ ਹੈ, ਮਤਲਬ ਕਿ ਤੁਸੀਂ ਪੰਜ ਸਾਲ ਤੋਂ ਪਹਿਲਾਂ ਆਪਣੇ ਪੈਸੇ ਨਹੀਂ ਕਢਵਾ ਪਾਓਗੇ ਤੇ ਜੇਕਰ ਪੰਜ ਸਾਲ ਤੋਂ ਪਹਿਲਾਂ ਪੈਸੇ ਕਢਵਾਓਗੇ ਤਾਂ ਤੁਹਾਨੂੰ ਉਹਦੇ ਚਾਰਜੇਸ ਦੇਣੇ ਪੈਣਗੇ।
ਤੇ ਉਹ ਚਾਰਜੇਸ ਡਿਪੈਂਡ ਕਰਦੇ ਆ ਵੀ ਤੁਸੀਂ ਕਦੋਂ ਆਪਣਾ ਅਕਾਊਂਟ ਬੰਦ ਕਰਦੇ ਹੋ। ਇੱਕ ਤੋਂ ਤਿੰਨ ਸਾਲ ਦੇ ਵਿੱਚ ਤੁਹਾਨੂੰ ਦੋ ਪਰਸੈਂਟ ਚਾਰਜੇਸ ਦੇਣੇ ਪੈਣਗੇ ਤੇ ਤਿੰਨ ਤੋਂ ਪੰਜ ਸਾਲ ਦੇ ਵਿੱਚ ਤੁਹਾਨੂੰ ਇੱਕ ਪਰਸੈਂਟ ਚਾਰਜੇਸ ਦੇਣੇ ਪੈਣਗੇ। ਤੇ ਇੱਕ ਚੀਜ਼ ਹੋਰ ਜੋ ਤੁਹਾਨੂੰ post office M I S scheme ਬਾਰੇ ਪਤਾ ਹੋਣੀ ਚਾਹੀਦੀ ਹੈ ਕਿ ਇੱਥੇ ਤੁਹਾਨੂੰ ਤੁਹਾਡਾ ਸਿਰਫ ਵਿਆਜ ਹਰ ਮਹੀਨੇ ਮਿਲੇਗਾ, ਤੁਹਾਡਾ ਜਿਹੜਾ ਕਾਰਪਸ ਜਾਂ ਫਿਰ ਲਮਸਮ ਅਮਾਉਂਟ ਆ, ਉਹ ਤੁਹਾਨੂੰ ਪੰਜ ਸਾਲ ਬਾਅਦ ਹੀ ਮਿਲੇਗਾ। ਤੇ ਇਹੀ ਵਾਲਾ ਫੀਚਰ ਇਸ ਸਕੀਮ ਨੂੰ ਬਿਲਕੁਲ ਐਫ ਡੀ ਦੀ ਤਰ੍ਹਾਂ ਬਣਾਉਂਦਾ। ਫਰਕ ਸਿਰਫ ਇੰਨਾ ਕੁ ਹੈ ਕਿ ਐਫ ਡੀ ਦੇ ਵਿੱਚ ਤੁਹਾਨੂੰ ਵਿਆਜ ਇਕੱਠਾ ਮਿਲਦਾ ਤੇ ਇੱਥੇ ਹਰ ਮਹੀਨੇ ਮਿਲ ਜਾਂਦਾ। ਇੱਕ ਵਾਰੀ ਇਹਦੀ ਕੈਲਕੂਲੇਸ਼ਨਸ ਵੀ ਦੇਖ ਲੈਂਦੇ ਹਾਂ। ਹੁਣ ਨੌਂ ਲੱਖ ਰੁਪਏ ਡਿਪੋਜ਼ਿਟ ਕਰਨ ਤੇ ਤੁਹਾਨੂੰ ਅਰਾਊਂਡ ਪਚਵੰਜਾ ਸੌ ਰੁਪਏ ਪਰ ਮੰਥ ਮਿਲਣਗੇ ਸਾਢੇ ਸੱਤ ਪਰਸੈਂਟ ਦੇ ਵਿਆਜ ਦੇ ਹਿਸਾਬ ਨਾਲ, ਤੇ ਜੇਕਰ ਜੁਆਇੰਟ ਅਕਾਊਂਟ ਹੈ ਤਾਂ ਨੌਂ ਹਜ਼ਾਰ ਦੋ ਸੌ ਪੰਜਾਹ ਰੁਪਏ ਮਿਲਣਗੇ। ਇਸ ਕੈਲਕੂਲੇਟਰ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਇੰਨੀ ਮਹਿੰਗਾਈ ਹੈ, ਜੇਕਰ ਨੌਂ ਹਜ਼ਾਰ ਰੁਪਏ ਮਹੀਨੇ ਦੀ ਗੱਲ ਕਰੀਏ ਤਾਂ ਕੁਝ ਨਹੀਂ ਬਣਦਾ। ਜਿੱਥੇ ਤੁਸੀਂ ਫਿਕਸ ਮੰਥਲੀ ਇਨਕਮ ਦੇਖ ਰਹੇ ਹੋ ਤਾਂ ਫਿਰ ਤਾਂ ਬਿਲਕੁਲ ਹੀ ਕੁਝ ਨਹੀਂ ਬਣਦਾ। ਤੇ ਮੇਰੇ ਓਪੀਨੀਅਨ ਦੇ ਅਕੋਰਡਿੰਗ ਇਹੀ ਇਸ ਸਕੀਮ ਦਾ ਸਭ ਤੋਂ ਵੱਡਾ ਡਰਾਬੈਕ ਹੈ। ਤੇ ਸੱਤ ਪੁਆਇੰਟ ਚਾਰ ਪਰਸੈਂਟ ਵਿਆਜ ਨੂੰ ਦੇਖਿਆ ਜਾਵੇ ਤਾਂ ਉਹ ਬਹੁਤ ਹੀ ਜ਼ਿਆਦਾ ਘੱਟ ਹੈ। ਬਹੁਤ ਸਾਰੀਆਂ ਵੱਡੀਆਂ ਬੈਂਕਾਂ ਨੇ ਜੋ ਇਸ ਤੋਂ ਵਧੀਆ ਇੰਟਰਸਟ ਰੇਟ ਆਫਰ ਕਰ ਰਹੀਆਂ ਨੇ। ਹੁਣ ਅਗਲਾ ਜਿਹੜਾ ਤਰੀਕਾ ਜਿਹਦੇ 'ਚ ਹਾਇਰ ਰਿਟਰਨ ਜਨਰੇਟ ਕਰਨ ਦਾ ਪੋਟੈਂਸ਼ੀਅਲ ਹੈ, ਉਹ ਹੈ S W P, ਯਾਨੀ ਕਿ systematic withdrawal plan. Systematic withdrawal plan ਇੱਕ ਮਿਊਚੁਅਲ ਫੰਡ 'ਚ ਹੀ ਇਨਵੈਸਟ ਕਰਨ ਦਾ ਤਰੀਕਾ ਹੈ। ਇਹਦੇ ਵਿੱਚ ਤੁਸੀਂ ਇੱਕ ਲਮਸਮ ਅਮਾਉਂਟ ਇਨਵੈਸਟ ਕਰਦੇ ਹੋ ਤੇ ਇੱਕ ਫਿਕਸ ਮੰਥਲੀ ਇਨਕਮ ਹਰ ਮਹੀਨੇ ਇੱਕ ਪਾਰਟਿਕੂਲਰ ਟਾਈਮ ਡਿਊਰੇਸ਼ਨ ਤੱਕ ਵਿਡਰਾਅ ਕਰਦੇ ਹੋ। ਹੁਣ ਕਿਉਂਕਿ S W P ਦੇ ਵਿੱਚ ਅਲਟੀਮੇਟਲੀ ਤੁਹਾਡਾ ਪੈਸਾ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਹੋ ਰਿਹਾ, ਪਰ ਪਿਛਲੀਆਂ ਤਿੰਨ ਸਕੀਮਾਂ ਦੇ ਕੰਪੈਰੀਜ਼ਨ 'ਚ ਇਹਦੇ ਵਿੱਚ ਰਿਸਕ ਵੀ ਥੋੜਾ ਜ਼ਿਆਦਾ ਹੁੰਦਾ, ਬਟ ਫਿਰ ਦੇਖਿਆ ਜਾਵੇ ਤਾਂ ਉਹਨਾਂ ਦੇ ਕੰਪੈਰੀਜ਼ਨ 'ਚ ਜੋ ਰਿਟਰਨਸ ਨੇ, ਉਹ ਵੀ ਜਨਰਲੀ ਥੋੜੇ ਜ਼ਿਆਦਾ ਹੀ ਰਹਿੰਦੇ ਆ। S W P ਦੇ ਵਿੱਚ ਤੁਸੀਂ ਦਸ ਤੋਂ ਬਾਰਾਂ ਪਰਸੈਂਟ ਦਾ ਰਿਟਰਨ ਐਕਸਪੈਕਟ ਕਰ ਸਕਦੇ ਹੋ ਸੱਤ ਤੋਂ ਦਸ ਸਾਲ ਦੇ ਡਿਊਰੇਸ਼ਨ ਦੇ ਲਈ। ਪਰ ਇੱਥੇ ਇੱਕ ਚੀਜ਼ ਦਾ ਖਾਸ ਖਿਆਲ ਰੱਖਿਓ ਕਿ ਸਾਰੇ ਮਿਊਚੁਅਲ ਫੰਡ ਹਾਊਸਸ ਤੁਹਾਨੂੰ S W P scheme ਦਾ ਆਪਸ਼ਨ ਨਹੀਂ ਦਿੰਦੇ। ਇੱਕ ਰੈਫਰੈਂਸ ਦੇ ਤੌਰ ਤੇ ਮੈਂ ਤੁਹਾਨੂੰ ਕੁਝ ਐਗਜ਼ਾਮਪਲ ਦੱਸ ਦਿੰਦਾ ਜਿੱਥੇ ਤੁਹਾਨੂੰ S W P scheme ਮਿਲ ਸਕਦੀ ਹੈ, ਪਰ ਯਾਦ ਰੱਖਿਓ, ਇਹ ਰੈਫਰੈਂਸ ਹੈ, ਮੈਂ ਤੁਹਾਨੂੰ ਰੈਕਮੈਂਡ ਨਹੀਂ ਕਰ ਰਿਹਾ ਇਨਵੈਸਟ ਕਰਨ ਦੇ ਲਈ। ਇਹ ਜਿਹੜੇ ਆਪਸ਼ਨਸ ਹੋਣਗੇ, ਉਹ ਹੋਣਗੇ Tata India Equity Hybrid Growth Plan, S B I Equity Hybrid Regular Growth Plan, I C I C I Pru Equity and Debt Growth Plan. ਹੁਣ ਇਸ S W P ਨੂੰ ਨਾ ਥੋੜਾ ਜਿਹਾ ਪ੍ਰੈਕਟੀਕਲੀ ਤਰੀਕੇ ਨਾਲ ਸਮਝ ਲੈਂਦੇ ਹਾਂ ਤੇ ਇਹਦੀ ਕੈਲਕੂਲੇਸ਼ਨ ਵੀ ਕਰਕੇ ਦਿਖਾਵਾਂਗੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਪਏਗਾ ਕਿ S W P ਦੇ ਨਾਲ ਤੁਹਾਨੂੰ ਤੁਹਾਡੇ ਇੰਟਰਸਟ ਤੇ ਤੁਹਾਡੀ ਜਿਹੜੀ ਇਨਵੈਸਟਮੈਂਟ ਆ, ਉਹਦਾ ਕੁਝ ਪਾਰਟ ਹਰ ਮਹੀਨੇ ਮਿਲਦਾ ਹੈ, ਜਿੱਥੇ ਕਿ F D ਦੇ ਵਿੱਚ ਤੁਹਾਨੂੰ ਸਿਰਫ ਕੱਲਾ ਵਿਆਜ ਹੀ ਮਿਲ ਰਿਹਾ ਸੀ। ਹੁਣ ਆਪਾਂ ਮੰਨ ਕੇ ਚੱਲਦੇ ਹਾਂ ਵੀ ਤੁਹਾਡੇ ਕੋਲ ਵੀਹ ਲੱਖ ਰੁਪਏ ਹੈ ਤੇ ਤੁਸੀਂ ਤੀਹ ਹਜ਼ਾਰ ਰੁਪਏ ਦੀ ਮੰਥਲੀ ਇਨਕਮ ਕਮਾਉਣਾ ਚਾਹੁੰਦੇ ਹੋ ਉਸ ਵੀਹ ਲੱਖ ਤੋਂ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ S W P ਦੇ ਵਿੱਚ ਤੁਸੀਂ ਦਸ ਤੋਂ ਬਾਰਾਂ ਪਰਸੈਂਟ ਦੇ ਰਿਟਰਨ ਐਕਸਪੈਕਟ ਕਰ ਸਕਦੇ ਹੋ, ਬਟ ਆਪਾਂ ਦਸ ਪਰਸੈਂਟ ਹੀ ਮੰਨ ਕੇ ਚੱਲਦੇ ਹਾਂ। ਤੇ ਵਾਲਾ ਜਿਹੜਾ ਕੈਲਕੂਲੇਟਰ ਹੈ, ਇਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਪਰ S W P ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਇੱਕ ਚੀਜ਼ ਦਾ ਹੋਰ ਖਿਆਲ ਰੱਖਿਓ ਕਿ ਇਹ ਜਿਹੜੇ ਰਿਟਰਨਸ ਨੇ, ਇਹ ਨੈਗੇਟਿਵ ਵੀ ਹੋ ਸਕਦੇ ਆ, ਸਪੈਸ਼ਲੀ ਇਹ ਅੱਠ ਸਾਲ ਦੇ ਸ਼ਾਰਟ ਟਰਮ ਦੇ ਵਿੱਚ। ਬਟ ਜੇਕਰ ਤੁਸੀਂ S W P ਦੇ ਵਿੱਚ ਥੋੜੇ ਲੰਬੇ ਸਮੇਂ ਲਈ, ਯਾਨੀ ਕਿ ਪੰਦਰਾਂ ਪਲੱਸ ਸਾਲ ਦੇ ਲਈ ਇਨਵੈਸਟ ਕਰਦੇ ਹੋ, ਤਾਂ ਜਿਹੜੇ ਵਧੀਆ ਰਿਟਰਨਸ ਮਿਲਣ ਦੀ ਪ੍ਰੋਬੇਬਿਲਿਟੀ ਹੈ, ਉਹ ਕਾਫੀ ਵੱਧ ਜਾਂਦੀ ਹੈ। ਸੋ ਇਹਦੇ ਵਿੱਚ ਉਹੀ ਲੋਕ ਇਨਵੈਸਟ ਕਰਨ ਦਾ ਸੋਚਣ ਜੋ ਥੋੜਾ ਰਿਸਕ ਲੈ ਸਕਦੇ ਆ ਤੇ ਜਿਹੜੇ ਥੋੜਾ ਲੰਬੇ ਸਮੇਂ ਦੇ ਲਈ ਇਨਵੈਸਟ ਕਰ ਸਕਦੇ ਆ। ਫਿਫਥ ਤੇ ਫਾਈਨਲ ਆਪਸ਼ਨ ਹੈ ਮੰਥਲੀ ਇਨਕਮ ਜਨਰੇਟ ਕਰਨ ਦਾ ਸਾਰਿਆਂ ਦਾ ਫੇਵਰੇਟ F D। F D ਦੀ ਸੇਫਟੀ ਨੂੰ ਲੈ ਕੇ ਨਾ ਕਿਸੇ ਦੇ ਵੀ ਮਨ ਦੇ ਵਿੱਚ ਕੋਈ ਡਾਊਟ ਆਉਂਦਾ ਹੀ ਨਹੀਂ ਹੈ। F D ਇੱਕ ਟਾਈਮ ਟੈਸਟਡ ਪ੍ਰੋਡਕਟ ਹੈ ਤੇ ਅਸੀਂ ਤੁਹਾਨੂੰ ਹਾਈਲੀ ਰੈਕਮੈਂਡ ਕਰਾਂਗੇ ਕਿ ਆਪਣੇ ਪੋਰਟਫੋਲੀਓ ਦਾ ਦਸ ਤੋਂ ਪੰਦਰਾਂ ਪਰਸੈਂਟ ਫਿਕਸਡ ਡਿਪੋਜ਼ਿਟ ਦੇ ਵਿੱਚ ਜ਼ਰੂਰ ਰੱਖੋ। ਤੇ ਅੱਜ ਕੱਲ੍ਹ F D ਦੇ ਰੇਟਸ ਵੀ ਕਾਫੀ ਵਧੀਆ ਚੱਲ ਰਿਹਾ, ਤਾਂ ਇਦਾਂ ਦੇ ਕੇਸ ਦੇ ਵਿੱਚ ਕੋਈ ਤਿੰਨ ਚਾਰ ਸਾਲ ਦੀ F D ਕਾਫੀ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਹੈ। ਜੇਕਰ ਤੁਸੀਂ ਕਿਸੇ ਸਮਾਲ finance ਬੈਂਕ ਦੇ ਨਾਲ F D ਕਰਵਾਉਂਦੇ ਹੋ ਤਾਂ ਤੁਹਾਨੂੰ ਸਾਢੇ ਅੱਠ ਤੋਂ ਨੌਂ ਪਰਸੈਂਟ ਇੰਟਰਸਟ ਕਾਫੀ ਈਜ਼ੀਲੀ ਮਿਲ ਜਾਏਗਾ। ਇਹ ਜਿਹੜੀਆਂ ਸਮਾਲ finance ਬੈਂਕਾਂ ਹੁੰਦੀਆਂ ਨੇ, ਇਹਨਾਂ 'ਚ ਪੰਜ ਲੱਖ ਤੱਕ ਦੀ F D completely safe ਹੁੰਦੀ ਹੈ ਕਿਉਂਕਿ ਇਹਨਾਂ ਨੂੰ D I C G C insure ਕਰਦਾ ਹੈ, ਜੋ ਕਿ R B I ਦੀ ਹੀ ਇੱਕ ਡਿਵੀਜ਼ਨ ਹੈ। ਮਤਲਬ ਕਿ ਪੰਜ ਲੱਖ ਤੱਕ ਦੀ ਗਰੰਟੀ ਤਾਂ R B I ਲੈ ਰਿਹਾ ਹੈ। ਅਲਟਰਨੇਟਿਵਲੀ ਤੁਸੀਂ ਕਾਰਪੋਰੇਟ ਡਿਪੋਜ਼ਿਟ ਜਾਂ ਫਿਰ N B F C ਡਿਪੋਜ਼ਿਟਸ ਵੀ ਐਕਸਪਲੋਰ ਕਰ ਸਕਦੇ ਹੋ। ਇਹ ਵੀ ਬਿਲਕੁਲ F D ਦੀ ਤਰ੍ਹਾਂ ਹੀ ਹੁੰਦਾ ਹੈ, ਬਟ F D ਵਰਗੀ R B I the guarantee ਨਹੀਂ ਮਿਲਦੀ ਇਹਦੇ 'ਚ। ਹੁਣ ਇਸੇ ਕਰਕੇ, ਕਿਉਂਕਿ ਇੱਥੇ ਰਿਸਕ ਥੋੜਾ ਜ਼ਿਆਦਾ, ਤਾਂ ਇਹਨਾਂ ਦੇ ਰਿਟਰਨਸ ਵੀ ਥੋੜੇ ਜ਼ਿਆਦਾ ਹੀ ਹੁੰਦੇ ਆ। ਬਾਕੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.